Punjab police ਜੋ ਅੱਜਕੱਲ੍ਹ Encounter ਸਪੈਸ਼ਲਿਸਟ ਹੀ ਬਣਦੀ ਜਾ ਰਹੀ ਹੈ, ਉਸਨੇ ਦੋ ਹੋਰ Encounter ਕਰ ਦਿੱਤੇ ਨੇ। ਪਹਿਲਾਂ ਗੱਲ ਨਵਾਂ ਸ਼ਹਿਰ ਦੀ ਕਰਦੇ ਹਾਂ, ਜਿੱਥੇ ਪੁਲਿਸ ਅਤੇ ਨਸ਼ਾ ਤਸਕਰ ਵਿਚਾਲੇ ਮੁੱਠਭੇੜ ਹੋਈ, ਗੋਲੀਆਂ ਚੱਲੀਆਂ, ਇੱਕ ਗੋਲੀ ਨਸ਼ਾ ਤਸਕਰ ਦੇ ਜਾ ਵੱਜੀ ਅਤੇ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਇੱਕ ਨਾਕੇਬੰਦੀ ਦੌਰਾਨ ਜਦੋਂ ਪੁਲਿਸ ਨੇ ਇੱਕ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਸ ਨੂੰ ਅਮਨ ਨਾਂ ਦਾ ਇੱਕ ਨੌਜਵਾਨ ਚਲਾ ਰਿਹਾ ਸੀ, ਤਾਂ ਉਸਨੇ ਗੱਡੀ ਰੋਕਣ ਦੀ ਥਾਂ ਗੱਡੀ ਭਜਾ ਲਈ, ਪੁਲਿਸ ਤੋਂ ਬਚਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਕਿ ਮੁੱਠਭੇੜ ਤੋਂ ਬਾਅਦ ਕਾਬੂ ਕਰ ਲਿਆ ਗਿਆ। ਪੁਲਿਸ ਮੁਤਾਬਕ ਮੁਲਜ਼ਮ ਨੇ ਪੁਲਿਸ ਨੂੰ ਦੱਸਿਆ ਕਿ ਉਸਨੇ ਨਹਿਰ ਦੇ ਕਿਨਾਰੇ ਇੱਕ ਪਿਸਟਲ ਦਬਾ ਕੇ ਰੱਖੀ ਹੈ। ਜਦ ਪੁਲਿਸ ਰਿਕਵਰੀ ਦੇ ਲਈ ਉਸ ਨੂੰ ਲੈ ਕੇ ਪਹੁੰਚੀ ਤਾਂ ਮੁਲਜ਼ਮ ਨੇ ਪੁਲਿਸ ਤੇ ਫਾਇਰ ਕਰ ਦਿੱਤੇ, ਜਿਵੇਂ ਅੱਜਕੱਲ੍ਹ ਅਕਸਰ ਹੀ ਵੇਖਣ ਨੂੰ ਮਿਲ ਰਿਹਾ ਹੈ। ਫਿਰ ਅੱਗੇ ਕੀ ਹੋਇਆ ਉਹ ਤਾਂ ਤੁਸੀਂ ਜਾਣਦੇ ਹੀ ਹੋ, ਪਰ ਫਿਰ ਵੀ ਪੁਲਿਸ ਦੀ ਜ਼ੁਬਾਨੀ ਸੁਣ ਲਓ।
ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ, ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ, ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ, ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ।
ਦੂਜੇ ਪਾਸੇ ਲੁਧਿਆਣਾ 'ਚ ਵੀ ਪੁਲਿਸ ਨੇ ਬੀਤੀ ਰਾਤ ਧਾਂਦਰਾ ਰੋਡ ਤੇ Encounter ਕੀਤਾ, ਜਿਸ 'ਚ ਇੱਕ ਮੁਲਜ਼ਮ ਦੀ ਲੱਤ ਤਾਂ ਦੂਜੇ ਦੀ ਬਾਂਹ 'ਚ ਗੋਲੀ ਜਾ ਵੱਜੀ। ਦੱਸਿਆ ਜਾ ਰਿਹਾ ਕਿ ਇਹਨਾਂ ਨੇ ਇੱਕ ਟਰੈਵਲ ਏਜੰਟ ਨੂੰ ਧਮਕਾ ਕੇ ਉਸ ਦੇ ਕੋਲੋਂ ਫਿਰੌਤੀ ਮੰਗੀ ਸੀ। ਇੱਥੇ ਵੀ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ। ਇੱਥੇ ਵੀ ਇੱਕ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਮੁਲਜ਼ਮਾਂ ਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਜਿਸ ਦੌਰਾਨ ਦੋਵੇਂ ਮੁਲਜ਼ਮ ਜ਼ਖਮੀ ਹੋ ਗਏ।
ਚੈਕਿੰਗ ਕਰਦੇ ਹੋਏ ਨਾਕਾਬੰਦੀ ਕੀਤੀ ਹੋਈ ਸੀਗੀ। ਉਸ ਸੰਬੰਧੀ ਜਦੋਂ ਇਹਨਾਂ ਨੇ ਸਵਿਫਟ ਕਾਰ ਵੀਡੀਆਈ ਜਿਹੜੀ ਬਿਨਾਂ ਨੰਬਰਾਂ ਦੇ ਇੱਧਰੋਂ ਆ ਰਹੀ ਸੀ, ਉਹਨੂੰ ਰੋਕ ਕੇ ਚੈੱਕ ਕਰਨ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਬੰਦਿਆਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤਾ। ਜਵਾਬੀ ਕਾਰਵਾਈ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਵੱਲੋਂ ਉਹਨਾਂ ਤੇ ਫਾਇਰ ਕੀਤਾ ਗਿਆ ਤਾਂ ਦੋ ਬੰਦਿਆਂ ਦੇ ਜਿਹੜਾ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਇੱਕ ਬੰਦੇ ਦੇ ਜਿਹੜਾ ਬਾਂਹ ਦੇ ਵਿੱਚ ਗੋਲੀ ਲੱਗੀ ਹੈ।
ਜੀ ਹਾਂ, Punjab ਪੁਲਿਸ ਅੱਜਕੱਲ੍ਹ ਐਕਸ਼ਨ ਮੋਡ 'ਚ ਹੈ। ਇੱਕ ਪਾਸੇ Encounter ਤੇ Encounter ਹੋ ਰਹੇ ਨੇ, ਦੂਜੇ ਪਾਸੇ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਹੇ ਨੇ। ਇਸ ਸਭ ਦੇ ਬਾਵਜੂਦ ਸੂਬੇ 'ਚ ਕ੍ਰਾਈਮ ਦਾ ਗ੍ਰਾਫ ਕਿਉਂ ਘਟਦਾ ਵਿਖਾਈ ਨਹੀਂ ਦੇ ਰਿਹਾ, ਇਹ ਸਮਝ ਤੋਂ ਬਾਹਰ ਹੈ। ਨਵਾਂ ਸ਼ਹਿਰ ਤੋਂ ਸੁਖਜਿੰਦਰ ਸੁੱਖਾ ਦੇ ਨਾਲ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, P T C news.